ਲਓ ਵੀ ਆਫਰ ਤੁਹਾਨੂੰ ਵੀਰ ਨੇ ਦੇਤਾ ਜਿਹੜੀ ਗੱਡੀ ਤੇ ਟੱਚਪਲੇਰ ਨਾ ਹੋਊਗਾ 1 ਲੱਖ ਤੋਂ ਉੱਪਰ ਦੀ ਹੋਊਗੀ ਉਹ ਤੁਹਾਨੂੰ ਟੱਚਪਲੇਰ ਲਗਾ ਡਗਵਾ ਕੇ ਦਿੱਤਾ ਜਾਊਗਾ ਵੀਰ ਵੱਲੋਂ ਤੇ ਵੀਡੀਓ ਨੂੰ ਸ਼ੇਅਰ ਕਰਦੇ ਬੱਤ ਵੱਤ ਜਿੰਨੀ ਵੀ ਹੋ ਸਕਦੀ ਹੈ 2010 ਮਾਡਲ ਆ ਇਹਦੀ 25 ਤੱਕ ਪਾਸਿੰਗਾ 25 ਤੱਕ ਪਾਸਿੰਗਾ ਇਹਦੇ ਉੱਤੇ ਵੀ ਲੱਖ ਦਾ ਲੋਨ ਹੋ ਜੇ ਉਹ 1 ਲੱਖ 25 ਹਜ਼ਾਰ ਦੀ ਦੇ ਦਾਂਗੇ ਲਾਸਟ ਆਪਾਂ ਲਓ ਵੀ ਜੇ ਕਿਸੇ ਨੇ 30 ਭਰਨਾ 30 ਭਰ ਕੇ ਹੀ ਮਿਲ ਜੂ 25 ਭਰਨਾ 25 ਭਰ ਕੇ ਹੀ ਮਿਲ ਹਾਂਜੀ ਹਾਂਜੀ ਗੱਡੀਆਂ ਪੋੜ ਗਿਆ ਪੀਰਾ ਕੋਲ ਚਾਰ ਖੜੀਆਂ ਆ ਗਈਆਂ ਇਹਦੇ ਤੇ ਲਾਈ ਵੀਲ ਵਗੈਰਾ ਲੱਗੇ ਹੋਏ ਹਾਂਜੀ ਦੋਸਤੋ ਢੇਡੇ ਵੀਰ ਘਾਟੇਰ ਚ ਗੱਡੀਆਂ ਭਾ ਦੇ ਦਿੰਦੇ ਆ ਅੱਜ ਆਪਾਂ ਤੁਹਾਡੇ ਲਈ ਆਈਆਂ ਹਾਂ ਇਹ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 38000 ਦੇ ਵਿੱਚ ਗੱਡੀ ਦਿਵਾਵਾਂਗੇ ਵੀਡੀਓ ਨਾਲ ਜੁੜੇ ਰਹੋ ਐਂਡ ਤੱਕ ਵਿੱਚ ਵਿਚਾਲੇ ਆਪਾਂ ਤੁਹਾਨੂੰ ਗੱਡੀ ਦਿਖਾ ਦੇ ਦੂਜੇ ਨੂੰ ਜਾਸਤਾਂ ਦੇ ਦੂਰ ਦੇ ਬਸ ਕੇਪਣਾ ਕਰਿਓ ਕਿ ਆਪਾਂ ਪਹੁੰਚਿਆ ਬਰਨਾਲੇ ਦੇ ਵਿੱਚ ਭੰਗੂ ਮੋਟਰ ਗੈਰੇਜ ਤੇ ਪਹੁੰਚਾਂਗੇ ਜੇ ਕਿਸੇ ਨੇ ਘੱਟ ਰੇਟ ਚ ਸਾਫ਼ ਸੁਥਰੀਆਂ ਗੱਡੀਆਂ ਲੈਣੀਆਂ ਆਗੀਆਂ ਆਪਾਂ ਤੁਹਾਨੂੰ ਸਾਰੀਆਂ ਗੱਡੀਆਂ ਜਾਣਕਾਰੀ ਲੈ ਕੇ ਦਿਵਾਵਾਂਗੇ ਅੱਗੇ ਤੁਹਾਡੀ ਵੀਰ ਨਾਲ ਗੱਲਬਾਤ ਵੀ ਕਰਾਂਗੇ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਜੀ ਤੁਹਾ ਦਾ ਸਵਾਗਤ ਹੈ ਆਪਣੇ 베ਸ ਤੇ ਠੀਕ ਹੈ ਵੀਰੇ ਠੀਕ ਹੈ ਬਾਈ ਇਹ ਬਾਈ ਪਹਿਲੀ ਆਪਣੀ 2014 ਮਾਡਲ ਆ ਜੀ ਡੇਅਰ ਜੀ ਇੰਜਨ ਗੇਅਰ ਦੀ ਗੱਡੀ ਦੀ ਫੁੱਲ ਗਾਰੰਟੀ ਹੋ ਠੀਕ ਹੈ ਚਾਰੇ ਟਾਇਰ 80 85% ਪਿਆ ਅਪੋਲੋ ਦੇ ਹੀ ਜੀ ਅੰਟੀਰੀਅਰ ਦੀ ਸਾਫਾ ਲੈਦਰ ਦੇ ਸੀਟ ਕਵਰ ਚੜੇ ਹੋਏ ਆ ਮੀਡੀਆ ਜੀ ਵੀਰੇ ਇਹ ਨਹੀਂ ਐਲਡੀ ਪਲੱਸ ਆ ਬਾਈ ਠੀਕ ਹੈ ਇਹਦੇ ਫਰੰਟ ਵਿੰਡੋ ਪਾਵਰ ਹੁੰਦੇ ਆ ਪਿਛਲੇ ਹੱਥੀ ਵਾਲੀਆਂ ਹੁੰਦੀਆਂ ਨੇ ਜੀ ਜੀ ਗੱਡੀ ਬਾਈ ਫੁੱਲ ਮੈਂਟੇਨ ਆ ਕੋਈ ਲੰਬਾ ਨਹੀਂ ਘਾਰਦਾ ਇੱਕ ਵੀਰ ਵੀ ਉੱਤੇ ਨਹੀਂ ਲੱਗਦਾ ਠੀਕ ਹੈ ਠੀਕ ਹੂੰ ਇਹ ਡਿਮਾਂਡ ਵੀਰੇ ਦੀ ਡਿਮਾਂਡ ਦੀ 3.5 ਲੱਖ ਦੀ ਆ ਵੀਰੇ 3.5 ਲੱਖ ਜਿਵੇਂ ਇਹਦੇ ਚ ਟੱਚ ਪਲੇਅਰ ਲੱਗਿਆ ਵੀਰੇ ਹਾਂਜੀ ਇਹ ਜਿਵੇਂ ਕੋਈ ਆਫਰ ਆਫਰ ਕੋਈ ਆਫਰ ਵੀਰੇ ਜਿਹੜੀ ਵੀ ਲੱਖ ਤੋਂ ਉੱਪਰਕਾਰ ਹੋਊਗੀ ਉਹਦੇ ਵਿੱਚ ਐਲ ਸੀ ਡੀ ਫ੍ਰੀ ਦਵਾਂਗੇ ਅਸੀਂ ਟੱਚ ਪਲੇਅਰ ਟੱਚ ਪਲੇਅਰ ਜੀ ਲਓ ਵੀ ਆਫਰ ਤੁਹਾਨੂੰ ਵੀਰ ਨੇ ਦਿੱਤਾ ਜਿਹੜੀ ਗੱਡੀ 'ਚ ਟੱਚ ਪਲੇਅਰ ਨਾ ਹੋਊਗਾ 1 ਲੱਖ ਤੋਂ ਉੱਪਰ ਦੀ ਹੋਊਗੀ ਉਹ ਤੁਹਾਨੂੰ ਟੱਚ ਪਲੇਅਰ ਲਗਾਵਾ ਕੇ ਦਿੱਤਾ ਜਾਊਗਾ ਵੀਰ ਵੱਲੋਂ ਤੇ ਵੀਡੀਓ ਨੂੰ ਸ਼ੇਅਰ ਕਰਦੇ ਬਹੁਤ ਬਹੁਤ ਜਿੰਨੀ ਵੀ ਹੋ ਸਕਦੀ ਹੈ ਦੂਜੀ ਆ ਗਈ ਆ ਟਵਾਟਰ ਦੀ ਕੰਟ੍ਰਾਸਟ ਫ੍ਰੀ ਵੀਰ ਇਹ ਟੋਸ ਲੀਵਾ ਇਹ ਤਾਂ ਉਹ ਸਾਰੇ ਲੀਵਾ ਛੋਟੀ ਡਿੱਗੀ ਵਾਲੀ ਹੁੰਦੀ ਆ ਇਹ ਡਿੱਗੀ ਵਾਲੀ ਟੋਸ ਆ ਜੀ ਠੀਕ ਹੈ ਮਾਡਲ ਲੈ ਵੀਰੇ ਇਹ ਮਾਡਲ 2011 ਬਾਈ 2011 ਮਾਡਲ ਹੈਗੀ ਇੰਟਰਨਲ ਨਿਸ਼ਾਨ ਦੇਖ ਲਓ ਬਾਈ ਸਾਫ ਸੁਥਰੀ ਟਾਇਰ ਪਏ ਆਗੇ ਜੇ ਆਪਾਂ ਅੰਟੀਰੀਅਰ ਦੀ ਗੱਲ ਕਰੀਏ ਵੀਰੇ ਵੈਜ ਗੱਡੀ ਚੈੱਕ ਕਰੋ ਇੱਕ ਵਾਰ ਨਾ ਵੀ ਅੰਟੀਰੀਅਰ ਤੇ ਜਾਦਾ ਨਹੀਂ ਵੀਰੇ ਪੈ ਸਾਫ ਸੁਥਰੀ ਪਈ ਆ ਬਾਈ ਤੇ ਗੱਡੀ ਸਾਫ ਸੁਥਰੀ ਆ ਇਹਦੇ ਵਿੱਚ ਵੀ LCD ਲਵਾ ਕੇ ਦਵਾਂਗੇ ਬਾਈ ਲਵਾ ਕੇ ਦਵਾਂਗੇ ਵੀਰੇ ਡਿਮਾਂਡ ਵੀਰੇ ਦੀ ਇਹ 2 10 ਜੀ ਮਾਨਦਾਨ ਹੋ ਜੂ ਮੌਕੇ ਤੇ ਮਾਨਦਾਨ ਕਰਦਾਂਗੇ ਮੌਕੇ ਤੇ ਬਾਈ ਓਏ ਮੌਕੇ ਤੁਹਾਡਾ ਮਾਨਦਾਨ ਵੀ ਹੋ ਜੂਗਾ ਤੇ ਲੋਨ ਵੀ ਹੋ ਜੂ ਬਾਈ ਇਹ ਤੇ ਲੋਨ ਕਿੱਧਰ ਕੋਈ ਇਹ ਤੇ ਇਹ ਤੇ 1.5 ਲੱਖ ਦੇ ਲਵੇ ਲੋਨ ਹੋ ਜੂਗਾ ਲੈ ਵੀ 1.5 ਲੱਖ ਦਾ ਲੋਨ ਹੋ ਜੂਗਾ ਲੋਨ ਉਤੇ ਵੀ ਹੋ ਜੂ ਡੇਅਰ ਤੇ ਵੀ ਤੇ ਯਾਰ ਤੇ ਵੀ ਹੋ ਜੂਗਾ ਲੋਨ ਮਤਲਬ ਸਾਰੀਆਂ ਗੱਡੀਆਂ ਤੇ ਹੋ ਜਾਣਾ ਹੈ ਹਾਂ ਲਗਭਗ ਸਾਰੀਆਂ ਗੱਡੀਆਂ ਦੀ ਲੋਨ ਕਰ ਦਿੰਦੇ ਆ ਓ ਵੀ ਸਾਰੀਆਂ ਤੇ ਹੋ ਜੂਗਾ ਇਹਦੂ ਹੋ ਗਿਆ ਸਵੈਟੋ ਬਾਈ ਤੁਹਾਨੂੰ ਪਤਾ ਹੈ ਵਿੱਚ ਪੱਕੇ ਗੱਡੀਆਂ ਸਰੇ ਹੀ ਹੁੰਦੀ ਆ ਇਹ ਵੀਰੇ ਇਹ ਪੈਟਰੋਲ ਦੀ ਸਵੈਲਟ ਆ ਬਾਈ 7 ਮਾਡਲ ਹੈ ਜੀ ਲੁਧਿਆਣਾ ਨੰਬਰ ਹੈ ਨਾ 28 ਤੱਕ ਪਾਸਿੰਗ ਆ ਜੀ ਇਹ ਵੀ ਗੱਡੀ ਬਾਈ ਫੁੱਲ ਸੋਹਣੀ ਕਾਰ ਆ ਗਈ ਇੰਜਨ ਗੇਅਰ ਦੀ ਜਮਾ ਓਕੇ ਹੈ ਗਈ ਜੀ ਸੀਟ ਕਵਰ ਨਵੇਂ ਲੱਗੇ ਹੋਏ ਆ ਠੀਕ ਐਲ ਸੀ ਡੀ ਇਹਦੇ ਵਿੱਚ ਵੀ ਲਵਾ ਕੇ ਦਵਾਂਗੇ ਜੇ ਨਹੀਂ ਲੱਗੀ ਹੋਈ ਤਾਂ ਦੋ ਵੀ ਅੰਦਰੋਂ ਵੀ ਚੈੱਕ ਕਰੋ ਤੁਸੀਂ ਇੰਟੀਰੀਅਰ ਬੈਜ ਇਹਦੇ ਵਿੱਚ ਵੀ ਟੱਚ ਪਲੇਅਰ ਹੈ ਨਹੀਂਗਾ ਬਾਈ ਲਵਾ ਕੇ ਦੇਣ ਤੁਹਾਨੂੰ ਠੀਕ ਆ ਕਿਉਂਕਿ 1 ਲੱਖ ਤੋਂ ਉੱਪਰ ਦੀ ਰੇਟ ਤੇ ਕਹੀ ਹੈਗੀ 1 ਲੱਖ ਦੇ ਉੱਪਰ ਤੋਂ ਕੋਈ ਵੀ ਗੱਡੀ ਹੋਊਗੀ ਤੁਸੀਂ ਕੱਟਿਆ ਬੱਸ ਆ ਰਿਖਾ ਦਿੱਤਾ ਜਾਊਗਾ ਇਹ ਤੇ ਮਾਰਕ ਲੀਰੀਆ ਇਹ 7 ਤੋਂ ਮਾਰਲਾ 28 ਤੱਕ ਬਸ 135000 ਦੀ ਹੈ ਵੀਰੇ। ਲਓ ਵੇ 135000 ਦੀ ਮਾਰਾ ਮੋਟਾ ਮੌਕੇ ਤੇ ਮਾਨ ਟ੍ਰਾਂਸਫਰ ਦਾ ਜਰੂਰ ਕੀਤਾ ਜਾਊਗਾ। ਇਹਦੋਂ ਕਿ ਅਮਰੂਤੀ ਵੀਰੇ ਮਾਡਲ। ਇਹ ਅਮਰੂਤੀ ਬਈ 5 ਮਾਡਲ ਆ। 5 ਮਾਡਲ। ਹੂੰ। ਜੀ ਪੰਜਾਬ ਦਾ ਨੰਬਰ ਆ ਬਈ। ਇਹ ਟਾਇਰਾਂ ਦੇ ਕਮਿਸ਼ਨੇ ਵਧੀਆ ਪਈਆ ਗੱਡੀ ਦੀ ਅੰਦਰੋਂ ਵੀ ਠੀਕ ਠਾਕ ਹੈ। ਜਿਹੜੇ ਸਿੱਖਣ ਸੁਖਣ ਨੂੰ ਲੈ ਕੇ ਆਣਾ ਸਿਆਲ ਆ ਗਏ ਹੁਣ ਮੁਰੇ ਸਰਦੀਆਂ ਬਈ। ਹਾਂਜੀ ਹਾਂਜੀ। ਇਹ ਆਪਾਂ ਗੱਡੀ 38000 ਰੁਪਏ ਦੇ ਦਾ। 38000 ਜੀ ਹੂੰ। ਲਓ ਜੀ ਮੈਂ ਆਪਾਂ ਤੁਹਾਨੂੰ ਵੀਡੀਓ ਚ ਦੱਸ ਕੁੱਛ 3000 ਤੋਂ ਕੋਈ ਮਿਲ ਜਾਣੀ ਹੈ ਕਿ ਪੰਜ ਮਾਡਲ ਆ 02 ਇੰਜਨ ਆ ਠੀਕ ਹੈ ਜੀ ਉਹ ਵੀ ਐਵਰੇਜ ਵਧੀਆ ਦਿੰਦੀ ਹੁੰਦੀ ਹੈ 02 ਇੰਜਨ ਦੀ ਗੱਡੀ ਹੈਗੀ ਇਹ ਜੇ ਕਿਸੇ ਨੇ ਲੈਣੀ ਹੈ ਇੱਕ ਮੁਰਤੀ ਹੋਰ ਖੜੀ ਆ ਵੀਰਾਂ ਕੋਲੇ ਇਹ ਵੀਰੇ ਮਾਡਲ ਇਹ ਹੱਥ ਮਾਡਲ ਆ ਬਾਈ ਇਹ ਹੱਥ ਮਾਡਲ ਆ ਬਾਈ ਦੇਖ ਸਕਦਾ ਤੁਸੀਂ ਇਹਦਾ ਵੀ ਪੰਜਾਬ ਨੰਬਰ ਦੁੱਗੀ ਆ 02 ਇੰਜਨ ਆ ਜੀ ਏਸੀ ਚੱਲਦਾ ਬਾਈ ਇਹਦਾ ਤਾਂ ਵੀ ਏਸੀ ਫਿਕਸਡ ਰੱਹੀ ਆ ਲਾਈ ਵੀ ਲੱਗੇਗਾ ਟਾਰਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਗੱਡੀ ਸਾਫ਼ ਸੁਥਰੀ ਪਈ ਆਗੀ ਦੇਖ ਸਕਦੇ ਹੋ ਰੰਗ ਪੇੜ ਦੀ ਇਹਦੀ ਵੀਰੇ ਡਿਮਾਂਡ ਕਿ ਜੀ ਇਹ ਡਿਮਾਂਡ ਦਾ 60000 ਰੁਪਏ ਬਾਈ ਮੌਕੇ ਦੇ ਆ ਮੰਨ ਕੇ ਚੱਲੋ ਵੀ 55 ਦਾ ਹੀ ਦੇ ਦਾਂਗੇ ਬਈ ਇਹ। ਨਾ ਬਈ 5000 ਦਾ ਡਿਸਕਾਊਂਟ ਕਰਤਾ ਤੁਹਾਨੂੰ ਠੀਕ ਆ ਜਿਹੜਾ ਕੋਈ ਵੀ ਵੀਡੀਓ ਦੇਖ ਕੇ ਆਊਗਾ ਤੇ ਇਦੋਂ ਅਕੇ ਬਿਰਾ ਕੋਲ 4 ਫਿਗੋ ਵੀ ਹੈਗੀਆਂ ਗਿਆ 4 ਫਿਗੋ ਆ ਤਾਂ ਬਿਰਾ ਨੇ ਲੈ ਨਹੀਂ ਲਈ ਭਾਈ ਕਿੰਨੇ ਆ ਬਾਈ 4 ਫਿਗੋ ਆਪਣੇ ਕੋਲੇ ਫਿਗੋਆਂ 4 ਖੜੀਆਂ ਬਾਈ ਨਾ ਬਈ 4 ਖੜੀਆਂ ਗਿਆ ਤੇ ਜੇ ਆਪਾਂ ਪਹਿਲੀ ਦੀ ਗੱਲ ਤੇਰੇ ਵੀਰੇ ਮਾਡਲ ਇਹ i20 ਨੇ ਇਹ i20 ਪੈਟਰੋਲ ਦੀ ਆਈ i20 ਪੈਟਰੋਲ ਦੀ ਆ ਇਹ ਨਵਾਂ ਮਾਡਲ ਆ ਬਾਈ ਜੀ ਇਹ ਮਤਲਬ ਕਿ ਵੀ ਆਲਟੋ ਰੇਟ ਹੀ ਦੇ ਦਾਂਗੇ ਆਪਾਂ ਇਹ ਕਿੰਨਾ ਰੇਟ ਇਹ ਦੇ ਦਾਂਗੇ ਭਾਈ ਆਪਾਂ 90000 ਚ ਦੇ ਦਾਂਗੇ ਲਓ ਵੀ 90000 ਚ ਮਿਲ ਜਾਣੀ ਐ ਐਲ ਸੀ ਡੀ ਲੱਗੀ ਹੋਈ ਹੈ ਵਿੱਚ ਲਓ ਵੀ ਐਲ ای ਡੀ ਲੱਗੀ ਹੋਈ ਹੈਗੀ ਏ ਸੀ ਟਰੋਕੇ ਵੀਰੇ ਹਾਂ ਏ ਸੀ ਟਰੋਕੇ ਜਿੰਮਾ ਠੰਡ ਆ ਗਈ ਹੀਟਰ ਦੀ ਲੋੜ ਪੈਣੀ ਓਕੇ ਆ ਭਾਈ ਠੀਕ ਹੈ ਏ ਸੀ ਆਪਾਂ ਗੱਲ ਕਰੀਏ ਏ ਸੀ ਆਪਣੀਆਂ ਸਾਰੀਆਂ ਗੱਡੀਆਂ ਦੇ ਵਿੱਚ ਲੱਗਿਆ ਹੋਇਆ ਸਾਰੀਆਂ ਗੱਡੀਆਂ ਦੇ ਚੱਲ ਏ ਸੀ ਨੇ ਐਣ ਹੈਗਾ ਵੀ ਕਿਸੇ ਗੈਸ ਪਾਉਣ ਵਾਲੀ ਆ ਖਰਾਵਾ ਬੈਲਟ ਚੜਾਉਣ ਵਾਲੀ ਆ ਮਤਲਬ ਵੀ ਓਕੇ ਕਰਾਇਆ ਲਗਭਗ ਸਾਰੀਆਂ ਦੇ ਓਕੇ ਨੇ ਏ ਸੀ ਠੀਕ ਹੈ ਠੀਕ ਹੈ ਇਦੋ ਕੇ ਫੋਰ ਫਿੱਗੋ ਆਪਾਂ ਲੈਣਾ ਵਰਸ ਚਾਰ ਫੋਰ ਫਿੱਗੋ ਦਾ ਮਾਗੇ ਪਹਿਲੀ ਵੀਰੇ ਇਹ ਹੈਗੀ 2011 ਮਾਡਲ ਫਿੱਗੋ ਆ ਵੀਰੇ ਜੀ ਇੰਜਨ ਗੇਅਰ ਐਸੀ ਹੀ ਟੋਕਿਆ ਜੀ ਤੇ ਇਹ ਮਿਲ ਜੂਗੀ ਆਪਾਂ ਨੂੰ 1,30,000 ਰੁਪਏ ਦੇ ਦਾਂਗੇ ਜੀ 1,30,000 11 ਮਾਡਲ ਲੱਖ ਦਾ ਲੋਨ ਹੋ ਜੂਗਾ ਲਓ ਵੀ 1 ਲੱਖ ਰੁਪਏ ਦਾ ਲੋਨ ਹੋ ਜੂਗਾ ਮਤਲਬ 30,000 ਰੁਪਏ ਲੈ ਕੇ ਆਉਣਾ ਹਾਂਜੀ ਹਾਂਜੀ ਲਓ ਵੀ 30,000 ਰੁਪਏ ਲੈ ਕੇ ਆ ਜੀ ਬਾਕੀ ਥੋੜਾ ਲੋਨ ਕਰਵਾ ਦੇਣਗੇ ਫਿਰ ਇੰਜਨ ਪੱਕਾ ਗੜੀਆਂ ਸਾਫ਼ ਸੁਥਰੀਆਂ ਵਧੀਆਆਂ ਜੀ ਇਹ ਦੂਜੀ ਵੀਰੇ ਮਾਡਲ ਇਹ 2012 ਮਾਡਲ ਆ ਬਾਈ 12 ਹਾਂਜੀ ਜੀ ਇਹ ਇਹ ਦਦਾਂਗੇ ਆਪਾਂ 140000 ਦੀ 140000 ਦੀ ਅੰਦਰੋਂ ਸਾਫ ਸੁਥਰੀਆਂ ਸਾਫ ਸੁਥਰੀਆਂ ਗਾਰਾਂ ਨੇ ਬਈ ਸਾਰੀਆਂ ਸੀਟ ਕਵਰ ਚੜੇ ਹੋਏ ਸੀਟ ਕਵਰ ਨਹੀਂ ਵੀ ਚੜੇ ਹੋਣਗੇ ਚੜਾ ਕੇ ਦੇ ਦਾਂਗੇ ਬਾਈ ਕੋਈ ਚੱਕਰ ਨਹੀਂ ਇਹ ਸੀਟ ਕਵਰ ਫਟੇ ਹੋਣਗੇ ਠੀਕ ਆ ਉਹ ਤੁਹਾਨੂੰ ਚੜਾ ਕੇ ਦਿੱਤੇ ਜਾਣਗੇ ਇਹ ਜੇ ਆਪਾਂ ਇਸ ਤਰ੍ਹਾਂ ਗੱਲ ਕਰੀਏ ਇਹ ਬਲੇ ਫਿਰ ਮਾਡਲ ਇਹ 2010 ਮਾਡਲ ਆ ਬਾਈ ਜੀ 2010 ਮਾਡਲ ਆ ਇਹਦੀ 25 ਤੱਕ ਪਾਸਿੰਗਾ 25 ਤੱਕ ਪਾਸ ਇਹਦੇ ਉੱਤੇ ਵੀ ਲੱਖ ਦਾ ਲੋਨ ਹੋ ਜੇ ਇਹਨੂੰ 125000 ਦੀ ਦੇ ਦਾਂਗੇ ਲਾਸਟ ਆਪਾਂ ਲਓ ਬਈ ਜੇ ਕਿਸੇ ਨੇ ਇਹ ਭਰਨਾ, ਇਹ ਭਰ ਕੇ ਮਿਲ ਜੂ 25 ਭਰਨਾ, 25 ਭਰ ਕੇ ਮਿਲ ਹਾਂਜੀ ਹਾਂਜੀ ਗੱਡੀਆਂ ਫੋੜਦੀਆਂ ਪੀਰਾ ਕੋਲ ਚਾਰ ਖੜੀਆਂ ਆ ਗਈਆਂ ਇਹਦੇ 'ਚ ਲਾਈ ਵੀਲ ਵਗੈਰਾ ਲੱਗੇ ਹੋਏ ਆਗੇ ਤੇ ਇਦੋਂ ਕਿ ਲਾਸਟ ਆ ਗਿਆ ਆਪਣੀ ਇਹ ਵੀਰੇ ਮਾਡਲ ਇਹ 2012 ਮਾਡਲ ਆ ਬਾਈ 12 ਮਾਡਲ ਹਾਂਜੀ ਲੋ ਬਈ ਪੰਜਾਬ ਦਾ ਨੰਬਰ ਆ ਇਹ ਇਹ ਗੱਡੀ ਹੈਗੀ 1.5 ਲੱਖ ਰੁਪਏ ਦੀ 1.5 ਲੱਖ ਦੀ 에어 ਬੈਗ ਵਾਲੀ ਹੈ ਟੌਪ ਮਾਡਲ ਆ ਬਈ ਇਹ ਜਿਹੇ ਟੌਪ ਚੱਕ ਠੀਕ ਹੈ ਲੈ ਬਈ ਟਾਇਰਾਂ ਤੇ ਨਹੀਂ ਘਮਰਾਦੀ ਪੈਰ ਹੀ ਵਧੀਆ ਪਾਇਆ ਬਾਈ ਐਕਸੀਡ ਦੇ ਟਾਇਰ ਲੱਗੇ ਆ ਲਾਈ ਕਰਵਾ ਦੇ ਵੀਰੇ ਦਾ ਦਾ ਸਾਫ ਆ ਬਈ ਲੈ ਵੀ ਅੰਦਰੋਂ ਅੰਟੀਰ ਹੈ ਬਾਈ ਗੱਡੀ ਚੈੱਕ ਕਰ ਦਾ ਮਰੇਆਂ ਪੀਰੇ ਵਾਇਸ ਭਾਈ ਸਾਫ ਸੁਕਰੀ ਪਈ ਹੈਗੀ ਸੀਟ ਕਵਰ ਨਵੇਂ ਸੀਟ ਕਵਰ ਚੜਾ ਹਾਂ ਵੀ ਹਾਂਜੀ ਨਵੇਂ ਚੜਾਏ ਇਹਦੇ ਲਓ ਵੀ ਨਵੇਂ ਸੀਟ ਕਵਰ ਚੜਾਏ ਮੈਟ ਲੱਗੇ ਹੋਏ ਹੈਗੇ ਇਹਦੀ ਵੀਰੇ ਡਿਮਾਂਡ ਇਹ 1.5 ਲੱਖ ਦੀ ਹੈ ਬਾਈ 1.5 ਲੱਖ ਹੀ ਦੇਣੀ ਹੈ ਹਾਂ ਐਲ ਸੀ ਡੀ ਲਵਾ ਕੇ ਦਵਾਂਗੇ ਇਹਦੇ ਵਿੱਚ ਲਓ ਵੀ ਐਲ ای ਡੀ ਸਾਨੂੰ ਲੱਗ ਕੇ ਮਿਲੂਗੀ 1.5 ਲੱਖ ਰੁਪਏ ਦੀ ਫੜਾ ਮੋਟਾ ਮੌਕੇ ਦੇ ਮਾਨਤਾ ਕੋਈ ਵੀ ਨਾ ਜਿਹੜਾ ਕੋਈ ਆਪਾਂ ਮਾਨਦਾਨ ਕਰਦਾਂਗੇ ਬਾਈ ਆਪਣਾ ਪੇਜ ਫੋਲੋ ਕਰਿਆ ਹੋਣਾ ਚਾਹੀਦਾ ਲਓ ਵੀ ਬਾਈ ਦਾ ਪੇਜ ਵੀ ਹੈ ਇੰਸਟਾਗ੍ਰਾਮ ਤੇ ਫੇਸਬੁੱਕ ਤੇ YouTube ਤੇ ਹਰਦੀਪ ਸਿੰਘ ਦੇ ਨਾਂ ਤੇ ਪਲੇ ਹਰਦੀਪ ਭੰਗੂ 20 ਹਰਦੀਪ ਢੰਗੂ 2021 2021 ਦੇ ਨਾਂ ਤੇ ਮੇਜਾ ਵੀਰ ਦਾ ਫੋਲੋ ਕਰ ਲਓ ਠੀਕ ਹੈ ਬਈ ਤੇ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰਦੇ ਨੰਬਰ ਆਪਾਂ ਸਕਰੀਨ ਤੇ ਪਾਦੇ ਧੰਨਵਾਦ